ਤੇ ਇਸ ਵੇਲੇ ਦੀ ਵੱਡੀ ਖਬਰ ਦਾ ਰੁਖ ਕਰਾਂਗੇ, ਗੱਲ ਕਰਾਂਗੇ ਫਿਰੋਜ਼ਪੁਰ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਦੀਆਂ ਹੋਈਆਂ ਤਸਵੀਰਾਂ ਸਾਹਮਣੇ। ਦਰਅਸਲ ਇੱਕ ਵੱਡੀ ਖਬਰ ਹੈ, ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਹੋਈ ਪੁਲਿਸ ਮੁਲਾਜ਼ਮ ਦੇ ਪੁੱਤਰ ਦਾ ਘਿਨੌਣਾ ਕਾਰਨਾਮਾ ਸਾਹਮਣੇ ਆਇਆ। ਇੱਕ ਮਹਿਲਾ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਦੇ ਇਲਜ਼ਾਮ ਲੱਗੇ ਨੇ। ਮਹਿਲਾ ਦੀ ਇਤਰਾਜ਼ਯੋਗ ਵੀਡੀਓ ਵਾਇਰਲ ਕੀਤੀ ਹੈ। ਸੋਚੋ ਜ਼ਰਾ, ਇਤਰਾਜ਼ਯੋਗ ਵੀਡੀਓ ਇੱਕ ਮਹਿਲਾ ਦੀ ਵਾਇਰਲ ਕੀਤੀ ਹੈ। ਪੀੜਿਤ ਪਰਿਵਾਰ ਦੇ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪੀੜਿਤ ਪਰਿਵਾਰ ਦੇ ਇਲਜ਼ਾਮ ਨੇ ਪੁਲਿਸ ਕਾਰਵਾਈ ਨਹੀਂ ਕਰ ਰਹੀ ਹੈ। ਮਾਮਲੇ ਦੀ ਜਾਂਚ ਕਰ ਰਹੇ ਨੇ, ਮਾਮਲੇ ਦੀ ਜਾਂਚ ਹੋ ਰਹੀ ਹੈ, ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ, ਪੁਲਿਸ ਦੇ ਵੱਲੋਂ ਭਰੋਸਾ ਦਿੱਤਾ ਜਾ ਰਿਹਾ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਹਾਲਾਂਕਿ ਪੁਲਿਸ ਪ੍ਰਸ਼ਾਸਨਿਕ ਅਮਲੇ ਤੇ ਸਵਾਲੀਆ ਨਿਸ਼ਾਨ ਹੈ ਕਿ ਇਸ ਮਾਮਲੇ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਜਾ ਰਹੀ ਹੈ ਔਰ ਪੀੜਿਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਲੇਕਿਨ ਪੁਲਿਸ ਪ੍ਰਸ਼ਾਸਨਿਕ ਅਮਲੇ ਤੇ ਸਵਾਲੀਆ ਨਿਸ਼ਾਨ ਕਿ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉਧਰ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਏਗੀ, ਲੇਕਿਨ ਕਦੋਂ ਕੀਤੀ ਜਾਏਗੀ, ਕਿਵੇਂ ਕੀਤੀ ਜਾਏਗੀ, ਕਿੰਨੀ ਸੰਜੀਦਗੀ ਦਿਖਾਈ ਜਾ ਰਹੀ ਹੈ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ, ਇਸ ਨੂੰ ਲੈ ਕੇ ਸਵਾਲ ਹੈ।
ਜਦੋਂ ਸਾਨੂੰ ਉੱਥੇ ਕੁੱਟਿਆ ਮਾਰਿਆ ਗਿਆ, ਤੁਸੀਂ ਸਾਨੂੰ ਕਾਹਦੇ ਵਾਸਤੇ ਕੁੱਟਿਆ, ਕੀ ਲੈਣਾ ਸਾਡੇ ਕੋਲ? ਫਿਰ ਇਹਨਾਂ ਕਿਹਾ ਵੀ ਤੁਹਾਡਾ ਮੁੰਡਾ ਸਾਡੀ ਕੁੜੀ ਲੈ ਗਿਆ। ਤੇ ਅਸੀਂ ਕਿਹਾ ਵੀ ਸਾਨੂੰ ਇਸ ਚੀਜ਼ ਦਾ ਨਹੀਂ ਪਤਾ, ਇਸ ਬਾਰੇ ਸਾਨੂੰ ਕੁੱਟਦੇ ਰਹੇ ਵੀ ਤੁਸੀਂ ਕੋਈ ਸੁਰਾਗ ਦੱਸੋ। ਅਸੀਂ ਦੋ ਜੀਆਂ ਨੇ ਆਖਿਆ ਵੀ ਸਾਨੂੰ ਕੋਈ ਪਤਾ ਨਹੀਂਗਾ। ਫਿਰ ਇਹਨਾਂ ਘਰਦਿਆਂ ਨੇ ਕੱਪੜੇ ਲਾਹ ਕੇ ਇਹਨਾਂ ਨੇ ਵੀਡੀਓ ਬਣਾਈ ਮਣੀ ਨੇ, ਤੇ ਮਣੀ ਨੇ ਵੀਡੀਓ ਬਣਾ ਕੇ ਆਂਦੇ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਤੁਸੀਂ ਦੱਸੋ। ਅਸੀਂ ਮਿੰਨਤਾਂ ਤਰਲੇ ਕੁੱਟੇ। ਫਿਰ ਇਹਨਾਂ ਘਰਦਿਆਂ ਦੇ ਕਾਪੇ ਮਾਰੇ, ਨਿਸ਼ਾਨ ਦੇ ਫੋਟੋਆਂ ਉਵੇਂ ਬਣੀਆਂ, ਵਿਖਾਉਣ ਦੇ ਕਾਬਲ ਨਹੀਂ ਹੈਗੀਆਂ।
ਬਾਰਾਂ ਤਰੀਕ ਨੂੰ ਚੱਕ ਕੇ ਲੈ ਗਏ ਆ ਬੂਹੇ, ਉਤਲਾ ਬੂਹਾ ਭੰਨਿਆ ਪੌੜੀਆਂ ਵਾਲਾ ਭੰਨ ਕੇ, ਸ਼ੀਸ਼ੇ ਸਾ ਭੰਨ ਕੇ ਤੇ ਸਾਨੂੰ ਚੱਕ ਕੇ ਘਰੋਂ ਆਏ ਆ, ਤਾੜ ਤਾੜ ਕਰਦੇ ਤੇ ਸਾਨੂੰ ਚੱਕ ਕੇ ਤੇ ਲੈ ਗਏ ਆ। ਕੁੱਟਮਾਰ ਬਹੁਤ ਜ਼ਿਆਦਾ ਕੀਤੀ ਆ।
ਕੌਣ ਚੱਕ ਕੇ ਲਗਾਇਆ ਸੀ?
ਇੱਕ ਕੁੜੀ ਦਾ ਭਰਾ, ਉਹਦੇ ਸ- ਮੂੰਹ ਤੋਂ ਗੁਲੂਬੰਦ ਖੁੱਲ ਗਿਆ ਸੀ, ਦੂਜਿਆਂ ਦੇ ਮੂੰਹ ਦੇ ਉੱਤੇ ਪ- ਪਰਨੇ ਬੱਧੇ ਸੀ, ਉਹ ਸਾਥੋਂ ਪਛਾਣੇ ਨਹੀਂ ਗਏ।
ਪਾਰਟੀ ਦਾ ਆਪਸ ਦਾ ਡਿਸਪਿਊਟ ਵੀ ਹੈਗਾ ਤੇ ਡੀਐਸਪੀ ਸਿਟੀ ਸਾਹਿਬ ਨੂੰ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਜਿਵੇਂ ਜੈਸੀ ਸੂਰਤ ਕਾਰਵਾਈ ਉਹ ਕਾਰਵਾਈ ਕੀਤੀ ਜਾਊਗੀ। ਧੰਨਵਾਦ ਜੀ।
ਸਰ, ਉਹਨਾਂ ਵੱਲੋਂ ਆਰੋਪ ਲਗਾਇਆ ਗਿਆ ਕਿ ਮੁਲਾਜ਼ਮ ਦੇ ਪਰਿਵਾਰ ਵੱਲੋਂ
ਉਹ ਡੀਐਸਪੀ ਸਿਟੀ ਸਾਹਿਬ ਤਾਂ ਹੀ ਵੈਰੀਫਾਈ ਕਰ ਰਹੇ ਹੈ। ਪਹਿਲਾਂ ਵੀ ਦੇਖੋ ਇੱਕ ਪਰਚਾ ਹੋਇਆ ਸੀ ਜਿਸ ਵਿੱਚ ਜਿਹੜਾ ਹੈਗਾ ਇੱਕ ਕੁੜੀ ਕੋ ਭਜਾ ਕੇ ਲੈ ਜਾਣ ਦਾ ਮਸਲਾ ਸੀ ਜੀ, ਤੇ ਕੋਰਟ ਵਿੱਚ ਵੀ ਚੱਲ ਰਿਹਾ ਹੈ। ਡੀਐਸਪੀ ਸਿਟੀ ਸਾਹਿਬ ਕਰ ਰਹੇ ਵੈਰੀਫਾਈ।
ਕਾਰਵਾਈ ਕੀਤੀ ਜਾਊਗੀ।
ਧੰਨਵਾਦ। ਬਿਲਕੁਲ ਜੀ, ਜਿਹੜੀ ਬਣਦੀ ਕਾਰਵਾਈ ਉਹ ਜ਼ਰੂਰ ਕੀਤੀ ਜਾਊਗੀ। ਧੰਨਵਾਦ ਜੀ।
ਤਾਂ ਰਾਜੇਸ਼ ਕਟਾਰੀਆ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਰਾਜੇਸ਼, ਇੱਕ ਵੱਡਾ ਸਵਾਲੀਆ ਨਿਸ਼ਾਨ ਹੈ ਪੁਲਿਸ ਪ੍ਰਸ਼ਾਸਨਿਕ ਅਮਲੇ ਤੇ ਕਿ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ, ਕਿਉਂਕਿ ਘਿਨੌਣਾ ਕਾਰਨਾਮਾ ਜਿਸਨੇ ਕੀਤਾ ਹੈ ਕਿਸੇ ਪੁਲਿਸ ਮੁਲਾਜ਼ਮ ਦੇ ਬੇਟੇ ਦੇ ਵੱਲੋਂ ਇਹ ਕਰਤੂਤ ਕੀਤੀ ਗਈ ਹੈ। ਹੁਣ ਤੱਕ ਪੁਲਿਸ ਨੇ ਕੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ, ਲਿਆਂਦੀ ਹੈ ਵੀ ਜਾਂ ਨਹੀਂ?
ਜੀ ਗਗਨ, ਜੇ ਪੁਲਿਸ ਦੀ ਕਾਰਵਾਈ ਦੀ ਗੱਲ ਕਰੀਏ ਤੇ ਐਸਪੀ ਦੀ ਬਾਈਟ ਤੁਸੀਂ ਸੁਣ ਲਈ ਕਿ ਅਸੀਂ ਇੱਕ ਡੀਐਸਪੀ ਦੀ ਡਿਊਟੀ ਲਗਾ ਦਿੱਤੀ ਗਈ ਹੈ, ਉਹ ਵੈਰੀਫਾਈ ਕਰਕੇ ਫਿਰ ਜੋ ਐਕਸ਼ਨ ਬਣੇਗਾ ਉਹਨਾਂ ਤੇ ਕੀਤਾ ਜਾਵੇਗਾ। ਵੱਡਾ ਸਵਾਲ ਇਹ ਹੈ ਕਿ ਜਿਸ ਥਾਣੇ ਦੇ ਵਿੱਚ ਇਹਨਾਂ ਦੇ ਖਿਲਾਫ ਲੜਕੀ ਨੂੰ ਭਜਾਉਣ ਦਾ ਮਾਮਲਾ ਦਰਜ ਹੈ, ਉਸੇ ਥਾਣੇ ਦੇ ਵਿੱਚ ਲੜਕੀ ਦਾ ਪਿਤਾ ਜਿਹੜਾ ਹੈ ਤੈਨਾਤ ਹੈਗਾ। ਪੁਲਿਸ ਜਿਹੜੀ ਹੈ ਉਹਨਾਂ ਦੀ ਉਹਨਾਂ ਦਾ ਪੱਖ ਪੂਰਦੀ ਰਹੀ। ਇਹਨਾਂ ਦੇ ਉੱਪਰ ਪੰਜ ਲੋਕਾਂ ਦੇ ਉੱਪਰ ਜਿਹੜਾ ਹੈ ਲੜਕੀ ਨੂੰ ਭਜਾਉਣ ਦਾ ਜਦ ਵੀ ਇਹਨਾਂ ਨੇ ਇਲਜ਼ਾਮ ਲਗਾਏ ਨੇ ਔਰ ਉਸ ਤੇ ਇਹ ਸੁਣਦਾ ਐਫ ਆਈ ਆਰ ਕਰਤੀ, ਜਦਕਿ ਇਹ ਆਪਣੀ ਕੁੱਟਮਾਰ ਦੀ ਐਫ ਆਈ ਆਰ ਥਾਣੇ ਤੱਕ ਦੇਣ ਗਏ ਤੇ ਕਿਸੇ ਨੇ ਇਹਨਾਂ ਦੀ ਸੁਣਵਾਈ ਨਹੀਂ ਕੀਤੀ। ਉਹ ਪਿਛਲੇ ਛੇ ਸੱਤ ਦਿਨ ਤੋਂ ਘਰੋਂ ਬਾਹਰ ਰਹਿ ਰਹੇ, ਉਹਨਾਂ ਨੂੰ ਡਰ ਹੈ ਕਿ ਸਾਨੂੰ ਜਿਹੜਾ ਜਾਨੋਂ ਨਾ ਮਾਰ ਦੇਣ। ਘਰ ਦੇ ਅੱਗੇ ਜਿਹੜਾ ਉਹਨਾਂ ਦੀਆਂ ਗੱਡੀਆਂ ਖੜੀਆਂ ਰਹਿੰਦੀਆਂ। ਜਦੋਂ ਐਸਐਸਪੀ ਨੂੰ ਅਸੀਂ ਧਿਆਨ ਚ ਲਿਆਂਦਾ ਇਹ ਮਾਮਲਾ ਤੇ ਐਸਪੀ ਨੇ ਇੱਕ ਡੀਐਸਪੀ ਦੀ ਡਿਊਟੀ ਲਗਾਈ ਹੈ ਕਿ ਤੁਸੀਂ ਇਹਨੂੰ ਵੈਰੀਫਾਈ ਕਰੋ ਔਰ ਇਹ ਪਤਾ ਕਰਕੇ ਜੋ ਇਹਨਾਂ ਕਾਰਵਾਈ ਹੋਏਗੀ ਉਹ ਬਣਦੀ ਕਾਰਵਾਈ ਹੀ ਕਰਾਂਗੇ।
ਹੂੰ
ਗਗਨ ਦੀ ਗੱਲ ਕੀਤੀ ਜਾਵੇ ਇਸ ਗੱਲ ਦੀ ਮੁੱਦੇ ਦੀ ਕਿ ਕੋਈ ਜਿਹੜਾ ਹੈ ਲੜਕੀ ਦਾ ਪਿਤਾ ਜਿਹੜਾ ਹੈਗਾ ਉਹ ਪੰਜਾਬ ਪੁਲਿਸ ਦੇ ਨਾਲ ਹੋਮਗਾਰਡ ਦਾ ਇੱਕ ਜਵਾਨ ਹੈਗਾ ਜਿਹੜਾ ਕਿ ਆਰਐਫ ਕੇ ਥਾਣੇ ਦੇ ਵਿੱਚ ਤੈਨਾਤ ਹੈ ਔਰ ਇਹ ਜਿਹੜਾ ਪਿੰਡ ਹੈਗਾ ਇਹ ਆਰਐਫ ਕੇ ਥਾਣੇ ਦੇ ਅੰਦਰ ਹੀ ਪੈਂਦਾ ਤੇ ਪੁਲਿਸ ਜਿਹੜੀ ਹੈ ਉਹਨਾਂ ਦਾ ਹੀ ਪੱਖ ਪੂਰਦੀ ਹੈ, ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਪੁਲਿਸ ਦੇ ਸਾਹਮਣੇ ਵੀ ਇਹਨਾਂ ਨਾਲ ਕੁੱਟਮਾਰ ਕੀਤੀ ਗਈ, ਉਸ ਤੋਂ ਬਾਅਦ ਇਹਨਾਂ ਨੂੰ ਘਰ ਦੇ ਅੰਦਰ ਜ਼ਬਰਦਸਤੀ ਰਾਤ ਨੂੰ ਵੜ ਕੇ ਛੱਤਾਂ ਨਹੀਂ ਜਿਹੜਾ ਆਏ ਹੈ ਉਹ ਚੱਕ ਕੇ ਇਹਨਾਂ ਨੂੰ ਗੱਡੀ ਦੇ ਵਿੱਚ ਲੈ ਗਏ। ਇਹਨਾਂ ਦਾ ਇਹ ਵੀ ਇਲਜ਼ਾਮ ਹੈ ਕਿ ਸਾਨੂੰ ਪਹਿਲਾਂ ਨਹਿਰ 'ਚ ਸੁੱਟਣ ਲੱਗੇ ਸੀ, ਲੇਕਿਨ ਉੱਥੇ ਕੋਈ ਪਬਲਿਕ ਆ ਗਈ ਤੇ ਉਸ ਤੋਂ ਬਾਅਦ ਇਹਨਾਂ ਨੇ ਗੱਡੀ ਇੱਕ ਭਜਾ ਲਈ ਔਰ ਅੱਗੇ ਲਿਜਾ ਕੇ ਜਿਹੜਾ ਹੈ ਬਹੁਤ ਬੁਰੀ ਤਰ੍ਹਾਂ ਉਹਨਾਂ ਦੇ ਕੱਪੜੇ ਲਾਹ ਕੇ ਜਿਹੜਾ ਹੈ ਕੁੱਟਮਾਰ ਕੀਤੀ ਗਈ ਹੈ।
ਹੂੰ ਹੂੰ ਔਰ ਜੀ
ਔਰ ਇਹਨਾਂ ਦਾ ਇਹ ਵੀ ਕਹਿਣਾ ਕਿ ਨਾਲ ਕਿ ਲੜਕਾ ਔਰ ਲੜਕੀ ਦੋਨੋਂ ਬਾਲਗ ਹੈਗੇ, ਸਾਨੂੰ ਨਹੀਂ ਪਤਾ ਲੜਕਾ ਆਪਣਾ ਕੰਮ ਕਰਦਾ ਹੈਗਾ, ਉਹ ਕਦੋਂ ਲੈ ਗਿਆ। ਸਾਨੂੰ ਤਾਂ ਜਦੋਂ ਇਹਨਾਂ ਨੇ ਕੁੱਟਿਆ ਸ਼ੁਰੂ ਕੀਤਾ ਅਸੀਂ ਪੁੱਛਿਆ ਸਾਡਾ ਗੁਨਾਹ ਕੀ ਹੈ, ਉਹ ਕਹਿੰਦੇ ਤੁਹਾਡਾ ਲੜਕਾ ਸਾਡੀ ਜਿਹੜੀ ਜਿਹੜਾ ਹੈ ਲੜਕੀ ਭਜਾ ਕੇ ਲੈ ਗਿਆ, ਤੁਸੀਂ ਪਤਾ ਦੱਸੋ ਕਿੱਥੇ ਹੈਗਾ, ਜਦਕਿ ਸਾਨੂੰ ਵੀ ਨਹੀਂ ਪਤਾ ਹੈਗਾ ਇਸ ਮਾਮਲੇ ਦਾ ਕਿ ਉਹ ਦੋਵੇਂ ਲੋਕ ਕਿੱਥੇ ਹੈਗੇ ਨੇ। ਜੀ ਗਗਨ,
ਹੂੰ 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 ਤਾਂ ਪੁਲਿਸ ਕਾਰਵਾਈ ਦੇ ਨਾਮ ਤੇ ਸਿਰਫ ਗੱਲਾਂ ਕਰ ਰਹੀ ਹੈ ਜਾਂ ਵਾਕਈ ਕੋਈ ਕਾਰਵਾਈ ਕੀਤੀ ਜਾਏਗੀ? ਕਿੰਨੀ ਸੰਜੀਦਾ ਨਜ਼ਰ ਆ ਰਹੀ ਹੈ ਪੁਲਿਸ?
ਜਦੋਂ ਇਹਨਾਂ ਨੇ ਸਾਨੂੰ ਦੱਸਿਆ ਸੀ ਕਿ ਇਹ ਜਿਹੜਾ ਹੈ ਇਹਦਾ ਉਹਦਾ ਪਿਓ ਜਿਹੜਾ ਹੈਗਾ ਲੜਕੀ ਦਾ ਉਹ ਉਸ ਥਾਣੇ 'ਚ ਤੈਨਾਤ ਹੈ। ਜਦੋਂ ਅਸੀਂ ਐਸਪੀ ਨਾਲ ਗੱਲ ਕੀਤੀ ਔਰ ਉਸ ਨੂੰ ਕਿਹਾ, ਕਹਿੰਦਾ ਪਹਿਲੀ ਗੱਲ ਤਾਂ ਸਾਡੇ ਪੰਜਾਬ ਪੁਲਿਸ ਦਾ ਜਵਾਨ ਨਹੀਂ ਹੈਗਾ, ਉਹ ਹੋਮਗਾਰਡ ਦਾ ਹੈ। ਚਾਹੇ ਉਹ ਹੋਮਗਾਰਡ ਦਾ ਜਵਾਨ ਹੈ ਤਾਂ ਪੁਲਿਸ ਦੇ ਨਾਲ ਹੀ ਤੈਨਾਤ ਹੈਗਾ, ਹੋਮਗਾਰਡ ਵੀ ਤਾਂ ਪੁਲਿਸ ਦੇ ਵਿੱਚ ਹੀ ਗਿਣਤੀ ਆ ਜਾਂਦੀ ਹੈ। ਔਰ ਉਹਨਾਂ ਨੇ ਇਹ ਕਿਹਾ ਕਿ ਅਸੀਂ ਡੀਐਸਪੀ ਦੀ ਜਿਹੜੀ ਹੈ ਡਿਊਟੀ ਲਗਾਈ ਹੈ, ਉਹ ਹਰ ਮਾਮਲੇ ਦੀ ਜਿਹੜੀ ਹੈ ਵੈਰੀਫਾਈ ਕਰਕੇ ਤੇ ਇਸ ਤੋਂ ਬਾਅਦ ਇਹਨਾਂ ਤੇ ਕਾਰਵਾਈ ਕਰੇਗਾ, ਜਦਕਿ ਉਹਨਾਂ ਦੇ ਉੱਪਰ ਮਾਮਲਾ ਦਰਜ ਹੈਗਾ। ਅਗਰ ਪੁਲਿਸ ਡੀਐਸਪੀ ਉਹਨਾਂ ਦੇ ਕੋਲ ਜਾਂਦਾ ਵੀ ਹੈ ਤਾਂ ਉਹਨਾਂ ਦੇ ਉੱਪਰ ਪਹਿਲਾਂ ਹੀ ਮਾਮਲਾ ਦਰਜ ਹੈਗਾ ਤਾਂ ਉਹਨਾਂ ਨੂੰ ਅਰੈਸਟ ਵੀ ਕਰ ਸਕਦੇ ਹੋ। ਇਸੇ ਡਰ ਦੇ ਮਾਰੇ ਉਹ ਜਿਹੜੇ ਹੈ ਰਿਸ਼ਤੇਦਾਰਾਂ ਦੇ ਘਰ ਆਪਣੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਜਿੱਥੇ ਰਿਸ਼ਤੇਦਾਰ ਹੈਗੇ ਉਹਨਾਂ ਦੇ ਘਰ ਰਹਿ ਰਹੇ, ਉਹ ਇੱਕ ਥਾਂ ਤੇ ਨਹੀਂ ਰਹਿ ਰਹੇ, ਲਗਾਤਾਰ ਜਿਹੜੀ ਹੈ ਜਗ੍ਹਾ ਬਦਲ ਰਹੇ। ਇਹਨਾਂ ਦਾ ਇਹਨਾਂ ਉਹਨਾਂ ਦਾ ਜਿਹੜਾ
ਅੱਛਾ, ਇਸ ਮਹਿਲਾ ਦੇ ਨਾਲ ਇੱਕ ਉਸ ਨੂੰ ਭਜਾ ਕੇ ਲੈ ਕੇ ਜਾਣਾ, ਉਸ ਦੇ ਨਾਲ ਕੁੱਟਮਾਰ ਕਰਨੀ, ਫਿਰ ਉਸ ਦੀ ਵੀਡੀਓ ਬਣਾ ਕੇ, ਮਤਲਬ ਇਹ ਕਦੋਂ ਸੰਪਰਕ ਦੇ ਵਿੱਚ ਆਈ ਮਹਿਲਾ?
ਇਹ ਬਾਰਾਂ ਤਰੀਕ ਦੀ ਰਾਤ ਦਾ ਕੰਮ ਦੱਸ ਰਹੇ ਕਿ ਲੜਕਾ ਜਿਹੜਾ ਹੈਗਾ ਇਹਨਾਂ ਦਾ ਜਵਾਨ ਹੈਗਾ ਔਰ ਉਹ ਜਿਹੜਾ ਹੈ ਵੈਲਡਿੰਗ ਦਾ ਕੰਮ ਕਰਦਾ ਹੈ, ਗ੍ਰਿਲਾਂ ਗੇਟ ਵਗੈਰਾ ਬਣਾਉਂਦਾ, ਕਾਰੀਗਰ ਹੈਗਾ। ਔਰ ਲੜਕਾ ਜਿਹੜਾ ਹੈ ਕਰੀਬ ਹੈਗਾ ਸਤਾਈ ਅਠਾਈ ਸਾਲ ਦਾ, ਲੜਕੀ ਜਿਹੜੀ ਹੈ ਵੀਹ ਇੱਕੀ ਸਾਲ ਦੀ ਹੈਗੀ ਹੈ। ਉਹਨਾਂ ਦੇ ਕਦੋਂ ਆਪਸ ਵਿੱਚ ਰਿਲੇਸ਼ਨ ਹੋਏ, ਉਹਨਾਂ ਦੀ ਕੀ ਪਲੈਨਿੰਗ ਸੀ, ਇਹਨਾਂ ਦੇ ਮੁਤਾਬਿਕ ਸਾਨੂੰ ਕੁਝ ਨਹੀਂ ਪਤਾ ਸੀਗਾ। ਕੋਈ ਲੜਕਾ ਦਾ ਕਮਾਉਂਦਾ ਖਾਂਦਾ ਘਰੇ ਜ਼ਰੂਰ ਆਉਂਦਾ ਸੀਗਾ। ਘਰ ਜਦੋਂ ਕਹਿ ਕੇ ਗਿਆ ਕਿ ਮੈਂ ਕਿਸੇ ਫੰਕਸ਼ਨ ਤੇ ਜਾ ਰਿਹਾ ਵਾਂ ਆਪਣੀ ਮਦਰ ਨੂੰ, ਤੇ ਮਦਰ ਨੇ ਕਿਹਾ ਵੀ ਕਿਹੜੇ ਫੰਕਸ਼ਨ ਤੇ ਚੱਲਿਆ? ਕਹਿੰਦੇ ਮੇਰੇ ਦੋਸਤ ਦੇ ਕਿਸੇ ਦੇ ਫੰਕਸ਼ਨ ਹੈਗਾ, ਮੈਂ ਉੱਥੇ ਜਾ ਰਿਹਾ। ਉਸ ਤੋਂ ਬਾਅਦ ਉਹ ਘਰ ਨਹੀਂ ਆਇਆ ਤੇ ਇਹਨਾਂ ਨੇ ਜਿਹੜਾ ਹੈ ਉਸਦਾ ਫੋਨ ਵੀ ਲਗਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਜਿਹੜਾ ਫੋਨ ਉਸਦਾ ਸਵਿਚ ਆਫ ਆ ਰਿਹਾ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਚਲੋ ਜਵਾਨ ਮੁੰਡਾ ਸ਼ਾਇਦ ਕਿਤੇ ਰੁਕ ਗਿਆ ਹੋਵੇ, ਇੱਕ ਅੱਧੇ ਦਿਨ ਘਰ ਆ ਜਾਏਗਾ, ਲੇਕਿਨ ਰਾਤ ਨੂੰ ਹੀ ਜਿਹੜਾ ਹੈ ਇਹਨਾਂ ਦੇ ਉੱਪਰ ਉਹ ਹਮਲਾ ਕਰ ਦਿੱਤਾ ਜਾਂਦਾ ਹੈ ਲੜਕੀ ਦੇ ਪਰਿਵਾਰ ਵੱਲੋਂ, ਉਹਦੇ ਭਰਾ ਵੱਲੋਂ।
ਹੂੰ ਠੀਕ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ।
ਜੀ ਗਗਨ।
ਕੋਈ ਵੀ ਅਪਡੇਟ ਹੋਏਗਾ ਸਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਾਉਣਾ।